ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੈ ਜੀ, ਸ਼ਹਿਰ ਨੂੰ ਚੱਲਿਆ ਜੀ। ਆ ਦੇਖੋ ਜੀ, ਸਾਡੇ ਤਾਂ ਅੱਜ ਬੱਦਲਬਾਈ ਹੋਈ ਹੋਈ ਆ, ਹਵਾ ਬਹੁਤ ਵਧੀਆ ਠੰਡੀ ਹਵਾ ਚੱਲਦੀ ਆ। ਤੇ ਦੇਖਦੇ ਆ ਹੁਣ ਕੁਦਰਤ ਵਾਲਾ ਕੀ ਕਰਿਸ਼ਮਾ ਕਰਦਾ, ਬਾਰਿਸ਼ ਪਾਉਂਦਾ ਜਾਂ ਨਹੀਂ ਪਾਉਂਦਾ। ਤੇ ਇੱਧਰ ਜਿਹੜਾ ਮਾੜੇ ਮੋਟੇ ਰਹਿੰਦੇ ਆ ਲੋਕਾਂ ਦੇ ਖੇਤ ਝੋਨਾ ਲਾਉਣ ਤੋਂ, ਉਹਦੇ ਕੱਦੂ ਕਰਨ ਦੀ ਤਿਆਰੀ ਕਰੀ ਹੋਈ ਆ ਸਾਡੇ ਲੋਕਾਂ ਨੇ। ਤੇ ਉਹ ਦੇਖੋ, ਤੇ ਸੁਬਾਹ 10 ਮਿੰਟ 20 ਮਿੰਟ ਇੱਦਾਂ ਸੈਰ ਸ਼ੂਰ ਕਰ ਲਈਦੀ ਆ ਤੇ ਥੋੜ੍ਹਾ ਬਹੁਤਾ ਤਰੋ ਤਾਜ਼ਾ ਮਨ ਵੀ ਹੋ ਜਾਂਦਾ ਅਤੇ ਦਿਮਾਗ ਵੀ ਫਰੈਸ਼ ਹੋ ਜਾਂਦਾ। ਅਤੇ ਦੂਜੀ ਗੱਲ, ਬਹਾਨੇ ਨਾਲ ਸਰੀਰ ਚੱਲਦਾ ਰਹਿੰਦਾ। ਅਤੇ ਦੇਖੋ ਉਹ ਪੰਛੀ, ਉਹ ਦੇਖੋ ਪੰਛੀ ਪਤਾ ਨਹੀਂ ਕਿਹੜਾ ਇਹ। ਪਹਿਲਾਂ ਵੀ ਮੈਂ ਪੁੱਛਿਆ ਸੀ ਇੱਕ ਵਾਰ ਵੀ ਇਹ ਪੰਛੀ ਦਾ ਮੈਨੂੰ ਦੱਸਿਆ ਜਾਵੇ, ਪੰਛੀ ਕੌਣ ਆ, ਕੀ ਆ ਇਹ ਪੰਛੀ। ਇਹ ਸਾਡੇ ਐਤਕੀ ਬਹੁਤ ਆਏ ਹੋਏ ਨੇ ਇਹ ਪੰਛੀ, ਹਰੇਕ ਸਾਲ ਇਹ ਤਕਰੀਬਨ ਆਉਂਦੇ ਨੇ। ਅਤੇ ਆਹ ਦੇਖੋ, ਜਦ ਕੋਲ ਨੂੰ ਜਾਂਦੇ ਆ ਇਹ ਉੱਡ ਜਾਂਦੇ ਨੇ। ਉਹ ਦੇਖੋ ਇਹ ਪੰਛੀ ਆ, ਜਾਂ ਕੋਲ ਜਾਂਦੇ ਆ ਉੱਡ ਜਾਂਦੇ ਆ। ਅਤੇ ਦੇਖੋ ਟਟੀਰੀ ਬੋਲਦੀ ਆ ਵਿੱਚ। ਅਤੇ ਕੁਛ ਸਾਡੇ ਉਹ ਬਜ਼ੁਰਗ ਵੀਰ ਭਾਈ ਖੜ੍ਹੇ ਨੇ, ਆਪਣੀਆਂ ਮੋਟਰਾਂ ਤੋਂ ਘਰ ਨੂੰ ਆਉਣ ਦੀ ਤਿਆਰੀ ਕਰਦੇ ਨੇ, ਮੋਟਰਾਂ 'ਤੇ ਪਾਣੀ ਪੂਣੀ ਦੇਖਣ ਗਏ ਹੋਏ, ਵਾਪਸ ਆਪਣਾ ਸਾਈਕਲ ਮੋੜੀ ਖੜ੍ਹੇ ਆ। ਅਤੇ ਇੱਧਰ ਸਾਡੇ ਏਰੀਏ 'ਚ ਝੋਨਾ ਤਕਰੀਬਨ ਲੱਗੇ ਗਿਆ ਸਾਰਿਆਂ ਦੇ, ਥੋੜ੍ਹਾ ਬਹੁਤਾ ਕਿਸੇ ਦੇ ਮੱਕੀ ਮੁੱਕੀ ਵਾਲਾ ਜਾਂ ਹੋਰ ਖੇਤ ਇੱਦਾਂ ਰਹਿੰਦਾ। ਅਤੇ ਹਵਾ ਨੇ ਅੱਜ ਆਨੰਦ ਲਿਆਂਦਾ ਪਿਆ, ਇੰਨੀ ਵਧੀਆ ਤਰੋ ਤਾਜ਼ੀ ਹਵਾ। ਅਤੇ ਬਾਰਿਸ਼ ਦਾ ਦੇਖਦੇ ਹਾਂ ਬਾਰਿਸ਼ ਪੈਂਦੀ ਹੈ ਕਿ ਨਹੀਂ। ਜੇ ਇੱਦਾਂ ਹੀ ਆਪਾਂ ਆਪਣੇ ਖੇਤ ਦੇ ਨਾਲ ਨਾਲ ਵੀ ਇੱਕ ਇੱਕ ਦੋ ਦੋ ਦਰੱਖਤ ਵੀ ਲਾ ਦਈਏ ਨਾ, ਖੇਤ ਦੇ ਨਾਲ ਨਾਲ ਥੋੜ੍ਹੇ ਥੋੜ੍ਹੇ ਫਰਕ ਨਾਲ ਦਰੱਖਤ ਲਾ ਦਈਏ। ਸਿਰਫ ਜੇ ਆਪਾਂ ਕੋਈ ਖੇਤ ਨੂੰ ਨੁਕਸਾਨ ਕਰਨ ਵਾਲੇ ਨਹੀਂ ਲਾਉਣੇ, ਤਾਂ ਹੋਰ ਸ਼ੋਅ ਵਾਲੇ ਬਹੁਤ ਕਿਸਮ ਦੇ ਦਰੱਖਤ ਆਉਂਦੇ ਆ ਜਿਹੜੇ ਸ਼ੋਅ ਵੀ ਆ ਅਤੇ ਨਾਲ ਦੀ ਨਾਲ ਸਾਨੂੰ ਆਕਸੀਜਨ ਵੀ ਦਿੰਦੇ ਨੇ ਅਤੇ ਥੋੜ੍ਹੀ ਬਹੁਤੀ ਛਾਂ ਵੀ ਦੇਈ ਜਾਂਦੇ ਨੇ। ਅਤੇ ਉੱਦਾਂ ਦੇ ਵੀ ਦਰੱਖਤ ਬਹੁਤ ਨੇ ਜੇ ਲਾਉਣੇ ਹੋਣ। ਨਿਰਮਲ ਸਿੰਘ ਨਿੰਮਾ ਲੱਗਦਾ ਮੈਨੂੰ ਵੀ ਆ ਰਿਹਾ ਸ਼ਾਇਦ ਕਰਕੇ। ਅਤੇ ਸਾਈਕਲ 'ਤੇ ਆਉਂਦਾ ਹੁੰਦਾ ਚਾਚਾ ਨਿਰਮਲ ਸਿੰਘ ਨਿੰਮਾ ਚਾਚਾ। ਉਹ ਫੇਰ ਬਹਿ ਗਿਆ ਜਾਨਵਰ।
ਸੈਰ ਕਰਿਆ ਏ ਸੈਰ ਸਾਈਕਲ ਤੇ। ਉਹ ਦੇਖੋ ਜੀ, ਆਹ ਮੋਟਰ ਕਿਸੇ ਟਾਈਮ ਇਹਨੂੰ ਰਤਨ ਵਾਲੀ ਜਾਂ ਸਰਜੀਤ ਕੌਰ ਦੀ ਮੋਟਰ ਕਹਿ ਦਿੰਦੇ ਸੀ, ਤੇ ਹੁਣ ਇਹ ਰਾਜੂ, ਬਲਬੀਰ ਸਿੰਘ, ਕਰਮ ਸਿੰਘ ਉਹਨਾਂ ਕੋਲ ਆ। ਇਹਨਾਂ ਨੇ ਬੈ ਲੈ ਲਈ ਸੀ ਤੇ ਸਰਜੀਤ ਕੌਰ ਉਹਨਾਂ ਤੋਂ। ਉਹ ਦੇਖੋ ਕਿੰਨਾ ਵਧੀਆ ਮੌਸਮ ਹੋਇਆ ਹੋਇਆ। ਮੈਂ ਹਰ ਇੱਕ ਨੂੰ ਬੇਨਤੀ ਕਰੂੰ, ਕੋਈ ਵੀ ਹੈ, ਚਾਹੇ ਥੋੜ੍ਹਾ ਬਹੁਤਾ ਆਪਣੀ ਸੈਰ ਦੀ ਆਦਤ ਪਾਓ ਸੁਬਾਹ ਔਰ ਸ਼ਾਮ ਦੀ, ਜੇ ਜ਼ਿਆਦਾ ਨਹੀਂ ਕਿਲੋਮੀਟਰ, 1 ਕਿਲੋਮੀਟਰ ਜਾਣ ਇੱਕ ਆਉਣ, ਰੋਜ਼ ਸੁਬਾਹ ਸ਼ਾਮ ਸੈਰ ਕਰੋ ਤੇ ਥੋੜ੍ਹਾ ਬਹੁਤਾ ਸਰੀਰ ਨੂੰ ਰਿਲੈਕਸ ਮਿਲ ਜਾਂਦਾ ਤੇ ਖੂਨ ਸਰਕਲ ਚੱਲਦਾ ਰਹਿੰਦਾ ਤੇ BP ਵਗੈਰਾ ਹੋਰ ਬਹੁਤ ਪ੍ਰੋਬਲਮਾਂ ਘੱਟ ਜਾਂਦੀਆਂ ਨੇ। ਤੇ ਉਹ ਕਾਕਾ ਆ ਰਿਹਾ ਸਕੂਟਰ ਤੇ, ਇਹ ਦੇਖਦੇ ਆ ਇੱਧਰ ਨੂੰ ਆਉਂਦਾ, ਕਿੱਧਰ ਨੂੰ ਆਉਂਦਾ। ਉਹ ਦੇਖੋ, ਇਹ ਮੋਟਰ ਤੋਂ ਆ ਰਿਹਾ ਦੇਖ ਕੇ ਆਪਣੇ ਪਾਣੀ ਪੂਣੀ। ਇਹ ਕਾਕਾ ਹੈ, ਕਾਕਾ। ਮਿਲਦੇ ਆ ਜੀ ਅਗਲੇ ਬਲੌਗ 'ਚ। ਵੀਡੀਓ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ।